ਉਹੀ ਰੁੱਤਾਂ, ਉਹੀ ਜ਼ਿੰਦਗੀ ਦੇ ਰੁਝੇਵੇਂ, ਸਭ ਕੁਛ ਉੱਦਾਂ ਹੀ ਚੱਲ ਰਿਹਾ ਜਿੱਦਾਂ ਪਹਿਲਾਂ ਚੱਲਦਾ ਸੀ। ਬਟ ਕੁਛ ਰੂਹਾਂ ਸਾਡੇ ਵਿੱਚ ਨਹੀਂ ਹੈਗੀਆਂ ਹਨ। ਕਣਕਾਂ ਵੱਢੀਆਂ ਜਾ ਰਹੀਆਂ, ਤੂੜੀਆਂ ਬਣੀਆਂ ਜਾਂਦੀਆਂ ਵਿੱਚ ਹੀ, ਸਾਰੇ ਕਾਰਜ, ਸਭ ਜਾਣੇ ਆਪੋ ਆਪਣੀ ਲਾਈਫ 'ਚ ਬਿਜ਼ੀ ਹੋ ਗਏ। ਕੱਲ੍ਹ ਰਿਸ਼ਤੇਦਾਰ ਵੀ ਸਾਰੇ ਚਲੇ ਗਏ, ਸੋ ਰਹਿ ਗਈ ਸਾਡੀ ਛੋਟੀ ਜਿਹੀ ਫੈਮਿਲੀ। ਅਤੇ ਸੱਚ ਜਾਣਿਓ, ਅੱਜ ਘਰ ਖਾਣ ਨੂੰ ਆਉਂਦਾ। ਕਦੇ ਤਾਂ ਕਬੂਤਰ ਛੱਡ ਲੈਂਦਾ ਮੈਂ, ਕਦੇ ਇੱਧਰ ਆ ਕੇ ਬੈਠ ਜਾਂਦਾ, ਕਦੇ ਆਪਦੇ ਆਪ ਨੂੰ ਬਿਜ਼ੀ ਕਰੀਦਾ ਕੰਮਾਂ ਕਾਰਾਂ ਦੇ ਵਿੱਚ ਵੀ ਦਿਮਾਗ ਹੋਰ ਪਾਸੇ ਹੋ ਜੇ, ਕਿਉਂਕਿ ਪਹਿਲਾਂ ਆਵਾਜਾਈ ਕਾਫੀ ਰਹਿੰਦੀ ਆ ਆਪਣੇ ਘਰ ਦੇ ਵਿੱਚ, ਹੈ ਨਾ। ਅਤੇ ਜਦੋਂ ਬਾਅਦ 'ਚ ਆਪਾਂ ਇਕੱਲੇ ਰਹਿ ਜਾਂਦੇ, ਉਦੋਂ ਚੀਜ਼ਾਂ ਪਤਾ ਲੱਗਦੀਆਂ। ਫਿਰ ਬਾਪੂ ਦੀ ਆਦਤ ਸੀਗੀ ਕਿ ਉਹ ਹਮੇਸ਼ਾ ਬੋਲਦਾ ਹੀ ਰਹਿੰਦਾ ਸੀ ਕੁਛ ਨਾ ਕੁਛ। ਜੇ ਬੱਚਿਆਂ ਦਾ ਕੋਈ ਖਿਡੌਣਾ ਹੱਥ 'ਚ ਆ ਗਿਆ ਜਾਂ ਕੋਈ ਛਣਕਣਾ ਹੱਥ 'ਚ ਆ ਗਿਆ, ਉਹਨੇ ਬੈਠੇ ਨੇ ਖੜਕਾਈ ਜਾਣਾ। ਅਸੀਂ ਸਗੋਂ ਕਹਿਣਾ, ਬਾਪੂ ਕਾਹਤੋਂ ਖੜਕਾ ਕਰੀ ਜਾਂਦਾ ਰਹਿੰਦਾ ਤੂੰ? ਜਾਂ ਕੋਈ ਤੋਤਾ ਜਿਹਾ ਹੁੰਦਾ ਜਿਹਦੇ ਨੱਪ ਕੇ ਪੀਪਣੀ ਜਿਹੀ ਵੱਜਦੀ ਹੈ, ਜੇ ਚੀਜ਼ ਉਹਦੇ ਹੱਥ 'ਚ ਆ ਗਈ, ਉਹਨੇ ਨਾਲੇ ਤਾਂ ਐਂ ਬੈਠੇ ਰਹਿਣਾ, ਨਾਲੇ ਫੜੀ ਜਾਣਾ, ਨੱਪੀ ਜਾਣਾ, ਬੋਲਾ ਬੋਲਾ ਕੁਛ ਨਾ ਕੁਛ ਖੜਕਾ ਕਰੀ ਜਾਣਾ ਜਾਂ ਗੁਣਗੁਣਾਉਂਦੇ ਰਹਿਣਾ ਜਾਂ ਕੁਛ ਨਾ ਕੁਛ ਬੋਲਦੇ ਰਹਿਣਾ। ਇਹ ਬਾਪੂ ਦਾ ਸੁਭਾਅ ਸੀ। ਘਰ ਦੇ ਕੰਮ ਵੀ ਕਰਨੇ ਪੈਣੇ ਆ। ਬਾਪੂ ਦੀ ਪੱਗ ਬੰਨ੍ਹ ਲਈਦੀ ਆ ਅਤੇ ਫਿਰ ਨਿੱਕੇ ਨੰਨੇ ਕੰਮ ਕਰਨ ਲੱਗ ਜਾਈਦਾ। ਅਤੇ ਘਰ ਦੇ ਵਿੱਚ ਜਿੱਦਾਂ ਪਹਿਲਾਂ ਦੱਸ ਕੇ ਹਟਿਆ ਤੁਹਾਨੂੰ, ਹੈ ਨਾ, ਕਿ ਅੱਜ ਬਿਲਕੁਲ ਸਨਾਟਾ ਛਾਇਆ ਹੋਇਆ। ਰਿਸ਼ਤੇਦਾਰ ਵੀ ਸਾਰੇ ਚਲੇ ਗਏ ਆ, ਘਰ ਦੇ ਪਰਿਵਾਰ ਰਹਿ ਗਿਆ ਸਾਰਾ। ਅਤੇ ਹੁਣ ਜ਼ਿੰਮੇਵਾਰੀ ਮੇਰੇ ਸਿਰ 'ਤੇ ਆ। ਅੱਗੇ ਬਾਪੂ ਦੀ ਕਮਾਂਡ ਉਡੀਕਦੇ ਹੁੰਦੇ ਸੀਗੇ, ਬਾਪੂ ਨੇ ਜਦੋਂ ਕਹਿਣਾ ਵੀ ਆਹ ਕੰਮ ਕਰ ਲਾ, ਉਦੋਂ ਹੀ ਮੈਂ ਕਰਨਾ। ਮੈਂ ਆਪਦੇ ਆਪ ਨਹੀਂ ਕਰਨਾ ਕਦੇ ਵੀ ਕੰਮ। ਜਦੋਂ ਮੇਰੇ ਤੋਂ ਹੁੰਦਾ ਨਾ, ਜਦੋਂ ਬਾਪੂ ਨੇ ਕਹਿ ਤਾ ਉਦੋਂ ਹੀ ਕਰਨਾ। ਵੀ ਇੱਦਾਂ ਨਹੀਂ ਬਾਪੂ ਦੇ ਕਿਹਾ ਵੀ ਕੋਈ ਕੰਮ ਕਰਨਾ, ਜਿਹੜਾ ਉਹਨੇ ਕਹਿ ਤਾ ਕੰਮ ਕਰਨਾ 100% ਹੀ ਆ। ਪਰ ਜਿੰਨਾ ਚਿਰ ਬਾਪੂ ਦੀ ਕਮਾਂਡ ਨਹੀਂ ਆਉਂਦੀ ਸੀ, ਉਨਾ ਚਿਰ ਕਹੀਦਾ ਵੀ ਸਰਦਾ ਹਜੇ ਕਿਹੜਾ ਬਾਪੂ ਨੇ ਕਿਹਾ ਵਾ, ਹੈ ਨਾ। ਪਰ ਅੱਜ ਬਾਪੂ ਸਿਰ 'ਤੇ ਹੈ ਨਹੀਂ, ਸੋ ਅੱਜ ਕੰਮ ਵੀ ਮੈਂ ਐਡਵਾਂਸ ਹੀ ਕਰੀ ਜਾਂਦਾ। ਜਿਹੜਾ ਕੰਮ ਠਹਿਰ ਕੇ ਕਰਨਾ ਹੁੰਦਾ, ਉਹ ਪਹਿਲਾਂ ਕਰੀ ਜਾਂਦਾ, ਹੈ ਨਾ। ਹੁਣ ਮੈਨੂੰ ਇੱਦਾਂ ਹੀ ਲੱਗਦਾ ਕਿਤੇ ਇਹ ਨਾ ਹੋਵੇ ਇਹ ਕੰਮ ਕਰਨ ਵਾਲਾ ਸੀ ਕਿਤੇ ਰਹਿ ਨਾ ਗਿਆ ਹੋਵੇ, ਹੈ ਨਾ। ਅਤੇ ਕਿਉਂਕਿ ਕਮਾਂਡ ਦੇਣ ਵਾਲਾ ਸਿਰ 'ਤੇ ਹੈ ਨਹੀਂ ਇਸ ਟਾਈਮ, ਹੈ ਨਾ। ਜਿੱਦਾਂ ਮੈਂ ਸਟਾਰਟਿੰਗ ਵਿੱਚ ਕਿਹਾ ਕਿ ਰੁੱਤਾਂ ਵੀ ਚੱਲੀ ਜਾਂਦੀਆਂ, ਸਭ ਕੁਝ ਚੱਲੀ ਜਾਂਦਾ, ਮੇਲੇ ਤਿਉਹਾਰ ਉੱਦਾਂ ਹੀ ਲੱਗੇ। ਜਿੱਦਾਂ 12 ਤਰੀਕ ਦੀ ਡੈਡੀ ਦੀ ਡੈਥ ਹੋਈ ਆ ਸਵੇਰੇ 4:32 ਤੇ। ਉਸ ਦਿਨ ਦਾ ਸਾਡੇ ਪਿੰਡ ਨਗਰ ਕੀਰਤਨ ਹੁੰਦਾ ਬਹੁਤ ਭਾਰਾ, ਵਿਸਾਖੀ ਤੋਂ ਇੱਕ ਦਿਨ ਪਹਿਲਾਂ ਦਾ, 12 ਤਰੀਕ ਦਾ। ਉਸੇ ਤਰ੍ਹਾਂ ਨਗਰ ਕੀਰਤਨ ਹੋਇਆ, ਉਸੇ ਤਰ੍ਹਾਂ ਸਾਰੇ ਪੰਡਾਲ ਸਜੇ, ਸਭ ਕੁਛ ਉੱਦਾਂ ਹੀ ਚੱਲਿਆ। ਸੋ ਮੈਂ ਗੱਲ ਕਰਦਾ ਦੁਨੀਆਂਦਾਰੀ, ਦੁਨੀਆਂਦਾਰੀ ਕਿਸੇ ਇੱਕ ਦੇ ਜਾਣ ਨਾਲ ਨਹੀਂ ਰੁਕਦੀ, ਇੱਦਾਂ ਹੀ ਚੱਲੀ ਜਾਂਦੀ ਆ।
ਅਗਲੇ ਦਿਨ ਵਿਸਾਖੀ ਵਾਲਾ ਦਿਨ ਸੀਗਾ, ਸਾਰੇ ਮੇਲੇ ਤੇ ਜਾਣ ਦੀਆਂ ਤਿਆਰੀਆਂ ਕਰੀ ਜਾਂਦੇ ਸੀਗੇ। ਦੁਕਾਨਾਂ ਵਾਲੇ ਤੇ ਸ਼ਮਸ਼ਾਨ ਘਾਟ ਗੁਰਦੁਆਰਾ ਦੇ ਸਾਹਮਣੇ ਹੀ ਆ, ਦੁਕਾਨਾਂ ਵਾਲੇ ਆਪਣੀਆਂ ਦੁਕਾਨਾਂ ਸਜਾ ਰਹੇ ਸੀ, ਹਨਾ। ਜਲੇਬੀਆਂ ਨਿਕਲ ਰਹੀਆਂ ਸੀ, ਪਕੌੜੇ ਬਣ ਰਹੇ ਸੀ, ਕਿਉਂਕਿ ਸ਼ਮਸ਼ਾਨ ਘਾਟ ਜਿੱਥੇ ਵਿਸਾਖੀ ਲੱਗਦੀ ਗੁਰਦੁਆਰਾ ਦੇ ਬਿਲਕੁਲ ਸਾਹਮਣੇ ਆਪਣੇ ਪਿੰਡ ਦਾ, ਸਭ ਕੁਝ ਉੱਦਾਂ ਹੀ ਚੱਲਦਾ ਰਹਿ ਰਿਹਾ ਸੀ। ਤੇ ਮੈਂ ਆਪਣੇ ਪਿਓ ਦੀਆਂ ਆਸਤੀਆਂ ਇਕੱਠੀਆਂ ਕਰ ਰਿਹਾ ਸੀ, ਹਨਾ। ਸੋ ਕਹਿਣ ਤੋਂ ਭਾਵ ਇਹ ਹੈ ਕਿ ਸਭ ਕੁਝ ਚੱਲੀ ਜਾਂਦਾ, ਰੁਕਦਾ ਨਹੀਂ, ਹਨਾ। ਪਰ ਜਿਹੜਾ ਘਾਟਾ ਪਰਿਵਾਰ ਨੂੰ ਪੂਰਾ ਨਹੀਂ ਨਾ ਹੋਣਾ, ਜਿਹੜਾ ਪੈ ਜਾਂਦਾ ਘਾਟਾ ਕਦੇ ਪੂਰਾ ਨਹੀਂ ਹੋਣਾ, ਪਰਿਵਾਰ ਵਾਸਤੇ ਬਹੁਤ ਔਖਾ ਹੋ ਜਾਂਦਾ। ਤੇ ਤੂੜੀ ਵੀ ਬਣ ਗਈ ਅੱਜ, ਸਭ ਕੁਝ ਹੋ ਗਿਆ, ਹਨਾ। ਕਣਕ ਵੀ ਵੱਢੀ ਗਈ, ਤੂੜੀ ਵੀ ਬਣ ਗਈ, ਪੱਠਿਆਂ ਦੀ ਤਿਆਰੀ ਹੋ ਰਹੀ ਆ। ਤੇ ਹੁਣ ਕਰ ਰਹੇ ਆ ਕੰਮ, ਹਨਾ। ਉੱਠਾਂਗੇ ਹੌਲੀ ਹੌਲੀ, ਪਰ ਇੱਕ ਇਸ ਟਾਈਮ ਤਾਂ ਇੱਦਾਂ ਕਿ ਇਕੱਲਾਪਣ ਬਹੁਤ ਫੀਲ ਹੋ ਰਿਹਾ, ਸੱਚ ਜਾਣੇ ਨੂੰ ਇਕੱਲਾਪਣ ਬਹੁਤ ਜ਼ਿਆਦਾ ਫੀਲ ਹੋ ਰਿਹਾ। ਤੇ ਬਾਪੂ ਜੀ ਦੀਆਂ ਆਸਤੀਆਂ ਜਿੱਦਾਂ ਬੂਟੇ ਲੈ ਕੇ ਆਉਣੇ ਆ, ਤੇ ਮੈਂ ਉਹ ਵੀ ਵੀਡੀਓ ਬਣਾਉਂਗਾ ਬਾਪੂ ਦੀਆਂ ਅਸਥੀਆਂ ਵਾਸਤੇ, ਜਿੱਥੇ ਆਪਾਂ ਵਧੀਆ ਬੂਟੇ ਲਾਉਣੇ ਆ, ਜਲਾਲਾਬਾਦ ਤੋਂ ਲੈ ਕੇ ਆਉਣੇ ਆ, ਮੈਂ ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗਾ, ਤੁਸੀਂ ਦੇਖਿਓ। ਮੈਂ ਕਲਿੱਪ ਬਣਾਉਂਗਾ ਉਹਨਾਂ ਦੀ। ਉਹਨਾਂ ਦਾ ਬੜਾ ਨਾਂ ਤੁਸੀਂ ਅਕਸਰ ਵੀਡੀਓ 'ਚ ਬਾਈ ਹੁਣ ਦੇਖਿਆ, ਮੰਮਾ ਜੀ ਬਹੁਤ ਵੀਡੀਓ ਵੇਖਦੇ ਨੇ ਉਸ ਬਾਈ ਦੀਆਂ, ਕਿ ਕਿਸੇ ਨੇ ਜੇ ਤੁਹਾਨੂੰ ਸਾਡੇ ਨਾਲ ਦਿਲੀ ਅਟੈਚਮੈਂਟ ਹੈ ਇੱਦਾਂ, ਮੰਮਾ ਵੀ ਉਹਨਾਂ ਦੇ ਬਾਈ ਦੀਆਂ ਵੀਡੀਓ ਵੇਖਦੇ ਨੇ ਜਲਾਲਾਬਾਦ ਤੋਂ। ਤੇ ਜਲਾਲਾਬਾਦ ਜਿਹੜਾ ਫਾਜ਼ਿਲਕਾ ਕੋਲੇ ਆ, ਉੱਥੋਂ ਅਸੀਂ ਬੂਟੇ ਲੈ ਕੇ ਆਉਣੇ ਆ, ਜਿੱਥੇ ਮਤਲਬ ਜਿਹੜੇ ਆਪਣੇ ਬਾਪੂ ਦੀਆਂ ਅਸਥੀਆਂ ਉੱਥੇ ਲਾਉਣੇ ਨੇ। ਤੇ ਬਸ ਰੋਜ਼ਮੱਰਾ ਦੀ ਜ਼ਿੰਦਗੀ ਬਸ ਉੱਦਾਂ ਹੁਣ ਹੌਲੀ ਹੌਲੀ ਸ਼ੁਰੂ ਹੋ ਜੂਗੀ ਆਪਣੀ, ਹੈ ਨਾ, ਜਿੱਦਾਂ ਚੱਲੀ ਜਾਂਦੀ ਆ। ਤੇ ਵੀਡੀਓ ਲੇਟ ਬਣਾ ਰਹੀ ਹੈ, ਮੈਂ ਆਪਣੀਆਂ ਕਲਿੱਪਾਂ ਵਿੱਚ ਐਡ ਕਰੂੰਗਾ, ਹੈ ਨਾ, ਤੁਸੀਂ ਦੇਖ ਲਿਓ। ਤੇ ਫਿਰ ਕੰਟੀਨਿਊ ਹੌਲੀ ਹੌਲੀ ਵਲੋਗ ਫਿਰ ਆਪਾਂ ਸ਼ੁਰੂ ਕਰਾਂਗੇ, ਹੈ ਨਾ, ਕਿਉਂਕਿ ਹਜੇ ਮਾਹੌਲ, ਹਾਸਾ ਉੱਡ ਗਿਆ ਚਿਹਰੇ ਤੋਂ, ਕੁਛ ਵੀ ਚੰਗਾ ਨਹੀਂ ਲੱਗਦਾ। ਹੌਲੀ ਹੌਲੀ ਉੱਠਣ ਦੀ ਕੋਸ਼ਿਸ਼ ਕਰਾਂਗੇ ਫਿਰ ਦੁਬਾਰਾ, ਹੈ ਨਾ। ਪਰ ਸਾਡੇ ਵਿੱਚ ਇੱਕ ਮੈਂਬਰ ਘੱਟ ਹੋਊਗਾ ਪਰਿਵਾਰ ਦਾ, ਹੈ ਨਾ, ਜਿਹਨੇ ਕਦੇ ਮੁੜ ਕੇ ਨਹੀਂ ਆਉਣਾ। ਬਾਕੀ ਸਾਰੇ ਕੰਮ ਹੋ ਜਾਣੇ ਆ, ਚੱਲੀ ਜਾਂਦਾ। ਮੈਂ ਜਿੱਦਾਂ ਪਹਿਲਾਂ ਕਿਹਾ ਕਿ ਮੇਲੇ ਵੀ ਉੱਦਾਂ ਹੀ ਲੱਗੀ ਜਾਂਦੇ, ਸਭ ਲੋਕ ਆਪੋ ਆਪਣੇ ਬਿਜ਼ੀ ਹੋ ਗਏ ਨੇ ਸਭ, ਹੈ ਨਾ। ਸਾਰੇ ਆਪਣੇ ਚਾਹਣ ਵਾਲੇ ਦਰਦ ਵੰਡਾ ਕੇ ਆਪੋ ਆਪਣੇ ਕੰਮਾਂ 'ਚ ਬਿਜ਼ੀ ਹੋ ਗਏ ਨੇ। ਸੋ ਜਿੱਦਾਂ ਦੁਨੀਆ ਦਸਤੂਰ ਆ, ਤੇ ਆਪਾਂ ਨੂੰ ਵੀ ਹੁਣ ਖੜਿਆਂ ਸਰਨਾ ਨਹੀਂ, ਹੈ ਨਾ, ਬਦਲ ਨਹੀਂ ਸਕਦੇ ਜੋ ਹੋ ਗਿਆ, ਹੈ ਨਾ, ਉਹ ਭਾਣਾ ਮੰਨਣਾ ਪੈਣਾ ਵਾਹਿਗੁਰੂ ਦਾ, ਹੈ ਨਾ। ਜੋ ਘਾਟਾ ਪਰਮਾਤਮਾ ਨੇ ਦੇਤਾ ਕਦੇ ਨਹੀਂ ਪੂਰਾ ਹੋਣਾ। ਤੇ ਅੱਜ ਸਵੇਰੇ ਤੂੜੀ ਵੀ ਬਣ ਗਈ ਆ, ਤੂੜੀ ਅੰਦਰ ਵੀ ਹੋ ਗਈ ਆ, ਕਣਕ ਕੁਣਕ ਵੀ ਵੱਢੀ ਗਈ ਆ। ਹੁਣ ਰੂੜੀ ਪਾਉਣ ਦੀ ਤਿਆਰੀ ਹੋ ਰਹੀ ਹੈ। ਇੱਧਰ ਤੁਹਾਨੂੰ ਦਿਖਾਉਣੇ ਰੂੜੀ ਸੀ ਸਾਰੀ ਇੱਥੇ ਖਿਲਾਰ ਦੇਣੀ ਟਰੈਕਟਰ ਦੇ ਨਾਲ ਆਪਾਂ ਆਹ ਵਾਹਣ ਦੇ ਵਿੱਚ ਹੀ। ਪੱਠੇ ਵੀ ਆਪਣੇ ਮੁੱਕ ਗਏ ਆ, ਆਹ ਕਿਰਾਇਆ ਪਾਇਆ ਹੋਇਆ ਇੱਥੇ ਖਿਲਾਰੀ ਜਾਂਦੇ। ਬਾਅਦ 'ਚ ਇੱਥੇ ਆਪਾਂ ਅੱਗ ਕਦੇ ਲਾਈ ਨਹੀਂ ਗੀ। ਤੇ ਇੱਥੇ ਹੁਣ ਆਪਾਂ ਤਵੀਆਂ ਮਾਰ ਕੇ ਕੰਪਿਊਟਰ ਕਿਰਾਇਆ ਲਵਾਉਣਾ, ਬਾਪੂ ਜਾਂਦਾ ਜਾਂਦਾ ਕਹਿ ਕੇ ਗਿਆ ਸੀਗਾ ਕਿ ਬਹੁਤ ਸੋਲਰ ਸਿਸਟਮ ਲਾਉਣਾ ਆਪਾਂ, ਤੇ ਸਾਈ ਬਾਪੂ ਜਦੋਂ ਠੀਕ ਸੀਗਾ ਗੱਲਾਂ ਬਾਤਾਂ ਕਰਦੇ ਜਦੋਂ ਦੀ ਮੇਰੀ ਸਾਈ ਪਾਈ ਆ। ਉਦੋਂ ਬਾਅਦ 'ਚ ਬਾਪੂ ਆਪ ਬਾਹਲਾ ਜ਼ਿਆਦਾ ਸੀਰੀਅਸ ਹੋ ਗਏ ਤੇ ਉਹ ਕੰਮ ਉਦੋਂ ਵਿੱਚ ਹੀ ਰਹਿ ਗਿਆ ਸੀਗਾ। ਤੇ ਬਾਪੂ ਉਦੋਂ ਬਿਲਕੁਲ ਠੀਕ ਸੀ, ਗੱਲਾਂ ਬਾਤਾਂ ਕਰਦੇ ਸੀ, ਉਦੋਂ ਪਤਾ ਨਹੀਂ ਸੀ ਇੱਕਦਮ ਹੀ ਉਹਨਾਂ ਨੇ ਇੱਦਾਂ ਜ਼ਿਆਦਾ ਡਾਊਨ ਹੋ ਜਾਣਾ। ਤੇ ਸਾਈ ਸੋਲਰ ਸਿਸਟਮ ਨੂੰ ਪੇਮੈਂਟ ਉਦੋਂ ਦੀ ਪਾਈ ਹੋਈ ਆ, ਤੇ ਬਟ ਹੁਣ ਇੱਕ ਦੋ ਦਿਨਾਂ ਤੱਕ ਆਪਣੇ ਸੋਲਰ ਸਿਸਟਮ ਵੀ ਲੱਗੂਗਾ, ਹਨਾ। ਤੇ ਬਾਪੂ ਜੀ ਦੀ ਬਹੁਤ ਯਾਦ ਆ ਰਹੀ ਹੈ ਯਾਰ, ਹਨਾ। ਜਿੰਨਾਂ ਦੇ ਘਰੇ ਅੱਗ ਮੱਚੀ ਆ ਉਹ ਸਮਝ ਸਕਦੇ ਗੱਲਾਂ ਨੂੰ, ਹਨਾ। ਤੇ ਜਿਨ੍ਹਾਂ ਦੇ ਘਰੇ ਅੱਗ ਨਹੀਂ ਮੱਚੀ ਉਹਨਾਂ ਨੂੰ ਵਾਸਤੇ ਸ਼ਾਇਦ ਇਹ ਗੱਲਾਂ ਆਮ ਹੋਣਗੀਆਂ, ਹਨਾ। ਉਹਨਾਂ ਵਾਸਤੇ ਸਿਰਫ ਇਹੀ ਗੱਲ ਹੋਊਗੀ ਕਿ ਦੁਨੀਆ ਜਾਂਦੀ ਆ, ਹਨਾ, ਇਹ ਦਸਤੂਰ ਆ, ਤੁਰਿਆ ਜਾਂਦਾ, ਹਨਾ। ਸੋ ਉੱਠਾਂਗੇ ਹੌਲੀ ਹੌਲੀ, ਹਨਾ, ਪਰਿਵਾਰ ਦੇ ਨਾਲ। ਪਰਿਵਾਰ ਨੂੰ, ਬੇਬੇ ਨੂੰ ਮੇਰੀ ਬਹੁਤ ਲੋੜ ਆ, ਮੇਰੇ ਬੱਚਿਆਂ ਨੂੰ ਮੇਰੀ ਲੋੜ ਆ, ਮੇਰੀ ਭੈਣਾਂ ਨੂੰ ਲੋੜ ਆ, ਸਾਰੇ ਪਰਿਵਾਰ ਨੂੰ ਬਹੁਤ ਲੋੜ ਆ। ਤੇ ਪਰ ਔਖਾ ਲੱਗਦਾ, ਸੱਚ ਜਾਣਿਓ ਔਖਾ ਲੱਗਦਾ। ਜਦ ਤੱਕ ਭੋਗ ਸੀਗਾ, ਭੋਗ ਦੀਆਂ ਕਲਿੱਪਾਂ ਮੈਂ ਐਡ ਕਰੂੰਗਾ, ਹਨਾ। ਸਾਰੀਆਂ ਮੈਂ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਐਡ ਕਰੂੰਗਾ ਜੋ ਆਪਣੇ ਸਾਰੇ ਹੋਏ ਨੇ ਕਾਰ ਵਿਹਾਰ, ਹਨਾ, ਕਿਉਂਕਿ ਮੈਂ ਬਹੁਤ ਜ਼ਿਆਦਾ ਬਿਜ਼ੀ ਸੀ। ਤੇ ਮੈਂ ਅੱਜ ਵਾਲੀ ਵੀਡੀਓ ਵਿੱਚ ਆਪਾਂ ਸਾਰੇ ਉਹ ਕੰਪਲੀਟ ਕਰ ਦਾਂਗੇ, ਹਨਾ। ਬਾਪੂ ਦੀਆਂ ਅਸਥੀਆਂ ਜਦੋਂ ਚੱਕ ਕੇ ਲੈ ਕੇ ਆਉਂਦੇ ਹਨਾ, ਉਦੋਂ ਵੀ ਬਹੁਤ ਔਖਾ ਲੱਗਦਾ ਸੀ, ਹਨਾ। ਕਿਸੇ ਟਾਈਮ ਬਾਪੂ ਮੈਨੂੰ ਚੱਕ ਕੇ ਖੜਾਉਂਦਾ ਹੁੰਦਾ ਸੀ, ਅੱਜ ਮੈਂ ਉਹਦੀਆਂ ਅਸਥੀਆਂ ਇਕੱਠੀਆਂ ਕਰ ਰਿਹਾ, ਹਨਾ। ਸਾਰੀਆਂ ਵੀ ਅੱਜ ਇਸ ਵੀਡੀਓ ਦੇ ਵਿੱਚ ਆਪਣੇ ਦਿਲ ਦੇ ਹਾਵ ਭਾਵ ਸਾਰੇ ਆਪਾਂ ਇਸ ਵੀਡੀਓ ਦੇ ਵਿੱਚ ਕੰਪਲੀਟ ਕਰਾਂਗੇ। ਇੱਕ ਯਾਦ ਸਰਦਾ ਵੀ ਆ ਜੇ ਨਾ ਅਪਲੋਡ ਕਰੀਏ, ਜ਼ਰੂਰੀ ਨਹੀਂ ਕਿ ਮੈਂ ਉਹ ਚੀਜ਼ਾਂ ਅਪਲੋਡ ਕਰਾਂ, ਹਨਾ। ਜੋ ਮੇਰੇ ਸਾਕ ਸੰਬੰਧੀਆਂ ਰਿਸ਼ਤੇਦਾਰਾਂ ਨੇ ਕੁਛ, ਹਨਾ, ਕੁਛ ਯਾਦਾਂ ਉਸ ਟਾਈਮ ਕੈਦ ਕੀਤੀਆਂ ਕੈਮਰੇ ਦੇ ਵਿੱਚ, ਮੈਂ ਸਭ ਤੋਂ ਇਕੱਠੀਆਂ ਕਰਕੇ ਤੇ ਇਸ ਵੀਡੀਓ ਦੇ ਵਿੱਚ ਪਾਉਂਗਾ। ਸੋ ਉਸ ਤੋਂ ਬਾਅਦ ਫਿਰ ਆਪਾਂ ਰੈਗੂਲਰ ਕੰਟੀਨਿਊ ਫਿਰ ਤੁਹਾਡੇ ਨਾਲ ਆਪਾਂ ਹਾਜ਼ਰ ਹੋਵਾਂਗੇ। ਤੇ ਪਾਉਣਾ ਮੈਂ ਇਸ ਕਰਕੇ ਚਾਹੁੰਦਾ ਕਿਉਂਕਿ ਫੋਨ ਦੇ ਵਿੱਚੋਂ ਕਿਸ ਟਾਈਮ, ਮੈਂ ਕੱਲ੍ਹ ਵੀ ਕਿਹਾ ਸੀ ਨਿਕਲ ਜਾਂਦੀਆਂ ਯਾਦਾਂ, ਬਟ ਮੈਂ ਉਹ ਯਾਦਾਂ ਨੂੰ ਕਦੇ ਗਵਾਉਣਾ ਨਹੀਂ ਚਾਹੁੰਦਾ। ਜਦੋਂ ਮੇਰਾ ਪੁੱਤ ਵੱਡਾ ਹੋਊਗਾ, ਉਹ ਮੇਰੇ ਜਜ਼ਬਾਤ ਦੇਖੂਗਾ ਮੇਰੇ ਪਿਓ ਦੇ ਪ੍ਰਤੀ, ਹਨਾ। ਤੇ ਜਿੱਦਾਂ ਮੈਂ ਆਪਦੇ ਪਿਓ ਦਾ ਜਿੰਨਾ ਮੈਂ ਕਰਦਾ ਸੀ, ਜਿਵੇਂ ਉਹਨੂੰ ਸਾਂਭਦਾ ਸੀ, ਮੈਂ ਉਮੀਦ ਕਰਦਾ ਕਿ ਮੇਰਾ ਪੁੱਤ ਵੀ ਮੈਨੂੰ ਕਿਸੇ ਦਿਨ ਇੱਦਾਂ ਸਾਂਭੂਗਾ। ਉਮੀਦ ਤੇ ਦੁਨੀਆ ਕਾਇਮ ਆ ਨਾ। ਤੇ ਵਾਹਿਗੁਰੂ ਸਭ ਦਾ ਭਲਾ ਕਰੀ, ਹਨਾ। ਜਿਹੜੇ ਮਾਂ ਪਿਓ ਬਿਨਾਂ ਵਾਂਝੇ ਆ, ਮੇਰੀਆਂ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੇ ਆਪਦੇ ਪੁੱਤ ਗਵਾਏ ਨੇ, ਜਿਨ੍ਹਾਂ ਨੇ ਆਪਦੇ ਮਾਪੇ ਗਵਾਏ ਨੇ, ਜਿਨ੍ਹਾਂ ਨੇ ਆਪਦੀਆਂ ਮਾਵਾਂ ਗਵਾਈਆਂ ਨੇ, ਜਿਨ੍ਹਾਂ ਨੇ ਆਪਣੀਆਂ ਭੈਣਾਂ ਗਵਾਈਆਂ ਨੇ, ਹਨਾ, ਜਿਨ੍ਹਾਂ ਨੇ ਆਪਦੇ ਰਿਸ਼ਤੇਦਾਰ ਸਾਕ ਸੰਬੰਧੀ ਗਵਾਏ ਨੇ, ਹਨਾ। ਤੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਬਈ ਦੁਆਵਾਂ ਨੇ ਕਿ ਤੁਸੀਂ ਜਿਹੜੀਆਂ ਤੁਹਾਡੀਆਂ ਘਾਟਾਂ ਜ਼ਿੰਦਗੀ ਦੇ ਵਿੱਚ ਪੈ ਗਈਆਂ ਹਨਾ, ਉਹ ਪੂਰੀਆਂ ਤਾਂ ਹੋ ਨਹੀਂ ਸਕਦੀਆਂ, ਪਰ ਪਰਮਾਤਮਾ ਤੁਹਾਨੂੰ ਬਹੁਤ ਜ਼ਿਆਦਾ ਤਰੱਕੀ ਦੇਵੇ, ਵਧੋ ਫੁੱਲੋ, ਅੱਗੇ ਵਧੋ ਹਨਾ। ਤੇ ਹੁਣ ਮੈਂ ਵੀ ਥੋੜ੍ਹਾ ਜਿਹਾ ਕਰ ਲਾਂ ਕੰਮ, ਤੇ ਤੁਸੀਂ ਦੇਖਿਓ ਮੇਰੇ ਬਾਪੂ ਦੀਆਂ ਯਾਦਾਂ, ਠੀਕ ਆ, ਨਾਲੇ ਮੇਰੀਆਂ ਸਟੋਰ ਹੋ ਜਾਣਗੀਆਂ, ਤੇ ਜੇ ਫੋਨ 'ਚ ਰਹਿ ਗਈਆਂ ਤਾਂ ਕਿਸੇ ਟਾਈਮ ਉਹ ਵਿੱਚੋਂ ਨਿਕਲਣਗੀਆਂ, ਫੋਨ ਖਰਾਬ ਹੋਣਗੇ। ਜ਼ਿੰਦਗੀ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਆਉਂਦੇ, ਪਰ ਜਿਹੜੀ ਚੀਜ਼ ਸੋਸ਼ਲ ਮੀਡੀਆ 'ਤੇ ਅਪਲੋਡ ਹੋ ਗਈ, ਇੱਕ ਮੇਰੇ ਅਕਾਊਂਟ 'ਤੇ ਅਪਲੋਡ ਹੋ ਗਈ, ਉਹ ਮੇਰੀ ਯਾਦ ਹਮੇਸ਼ਾ ਮੇਰੇ ਕੋਲੇ ਰਹੂਗੀ। ਕਿਸੇ ਟਾਈਮ ਮੈਂ ਯਾਦ ਕਰੂੰਗਾ ਤਾਂ ਮੈਂ ਉਸ ਪਲ ਨੂੰ ਕੈਦ ਕਰਕੇ ਇਸ ਵੀਡੀਓ ਦੇ ਵਿੱਚ ਪਾਉਣ ਲੱਗਾ ਹਨਾ, ਕਿ ਬਹੁਤ ਜ਼ਿਆਦਾ ਇਕੱਠ ਸੀਗਾ ਜਦੋਂ ਬਾਪੂ ਦਾ ਭੋਗ ਸੀਗਾ, ਤੇ ਮੈਂ ਲਾਈਵ ਵੀ ਕੀਤਾ ਸੀਗਾ, ਤੇ ਉਹ ਚੈਨਲ ਨੇ ਲਾਈਵ ਵੀ ਚਲਾਇਆ ਸੀਗਾ, ਮੀਡੀਆ ਵਾਲੇ ਵੀ ਆਏ ਸੀਗੇ, ਉਹਨਾਂ ਨੇ ਚੈਨਲ 'ਤੇ ਲਾਈਵ ਕੀਤੀ ਸੀ ਬਾਪੂ ਜੀ ਦਾ ਅੰਤ ਅਰਦਾਸ ਜਿਹੜੀ ਹੋਈ ਆ, ਤੇ ਮੀਡੀਆ ਵਾਲੇ ਵੀ ਆਏ ਸੀਗੇ। ਸੋ ਬਹੁਤ ਇਕੱਠ ਸੀਗਾ, ਸੋਚਿਆ ਨਹੀਂ ਸੀਗਾ ਕਿ ਇੰਨਾ ਇਕੱਠ ਹੋਊਗਾ, ਇੰਨਾ ਕਣਕ ਦਾ ਵਿੱਚ ਕੱਸ ਸੀਗਾ ਤੇ ਫਿਰ ਵੀ ਇੰਨਾ ਜ਼ਿਆਦਾ ਇਕੱਠ ਸੀਗਾ, ਸੱਚ ਜਾਣਿਓ ਤੇ ਪੈਰ ਧਰਨ ਨੂੰ ਜਗ੍ਹਾ ਨਹੀਂ ਸੀ। ਤੇ ਮੈਂ ਇੰਨਾ ਕੁ ਜ਼ਿਆਦਾ ਬਿਜ਼ੀ ਸੀ, ਮੈਨੂੰ ਇਹ ਸੀਗਾ ਕਿ ਮੈਂ ਕਿਸੇ ਨੂੰ ਮਿਲਣ ਬਿਨਾਂ ਨਾ ਰਹਿ ਜਾਂ। ਜਿਹੜੀਆਂ ਮੇਰੀਆਂ ਵੀਡੀਓ ਦੇਖ ਕੇ ਬਹੁਤ ਪਹੁੰਚੇ ਸੀਗੇ ਹਨਾ, ਬਹੁਤ ਪਬਲਿਕ ਪਹੁੰਚੀ ਸੀ। ਮੈਂ ਸਭ ਲਈ ਟਾਈਮ ਕੱਢਾਂ, ਸਭ ਨੂੰ ਮਿਲਾਂ, ਸਭ ਨੂੰ ਮੈਂ ਟਾਈਮ ਦੇ ਸਕਾਂ ਹਨਾ। ਤੇ ਜ਼ਿੰਮੇਵਾਰੀ ਬਹੁਤ ਵੱਡੀ ਸੀ ਹਨਾ, ਕਿਉਂਕਿ ਮੇਰੇ ਬਾਪੂ ਦਾ ਉਸ ਦਿਨ ਭੋਗ ਸੀਗਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਸੀ ਹਨਾ, ਕਿ ਪਹਿਲਾ ਕੰਮ ਸੀਗਾ ਜਿਹੜਾ ਮੈਂ ਬਾਪੂ ਦੇ ਬਿਨਾਂ ਕਰ ਰਿਹਾ ਸੀ ਐਡਾ ਹਨਾ। ਇੱਕ ਵਿਆਹ ਵਰਗਾ ਮਾਹੌਲ ਬਣਿਆ ਪਿਆ ਸੀ ਉੱਥੇ, ਕਿ ਵਿਆਹ ਵਰਗਾ ਇਸੇ ਕਰਕੇ ਕਹਿ ਰਿਹਾ ਕਿਉਂਕਿ ਇੰਤਜ਼ਾਮ ਵਗੈਰਾ ਜੋ ਕਰਨੇ ਸੀ ਹਨਾ, ਇੱਕ ਤਰ੍ਹਾਂ ਜਿੱਦਾਂ ਵਿਆਹ 'ਚ ਕਰਦੇ ਆ ਇੱਦਾਂ ਹੀ ਸੀਗਾ ਮੇਰੇ ਲਈ। ਬੇਸ਼ੱਕ ਸਾਡੇ ਤੇ ਦੁੱਖ ਦੀ ਘੜੀ ਸੀਗੀ। ਸੋ ਸਭ ਨੂੰ ਆਉਣਾ, ਸਭ ਨੇ ਆਉਣਾ ਸੀ ਰਿਸ਼ਤੇਦਾਰਾਂ ਨੇ ਹਨਾ, ਇੰਨੀ ਦੂਰ ਤੱਕ ਸਾਰੇ ਆਏ ਨੇ, ਇੰਨੇ ਕੰਮ ਦੇ ਵਿੱਚ ਵੀ ਇੰਨਾ ਜ਼ਿਆਦਾ ਇਕੱਠ ਸੀਗਾ ਮੇਰੇ ਬਾਪੂ ਦੇ ਭੋਗ 'ਤੇ, ਮੇਰੇ ਡੈਡੀ ਦੇ ਭੋਗ 'ਤੇ। ਸੋ ਸਾਰਿਆਂ ਦਾ ਧੰਨਵਾਦ ਬਾਈ ਜੀ ਜਿਹੜੇ ਤੁਸੀਂ ਸਾਰੇ ਪਹੁੰਚੇ ਹੋ, ਤੇ ਜਿਨ੍ਹਾਂ ਨੂੰ ਨਹੀਂ ਮੇਰਾ ਟਾਈਮ ਲੱਗਿਆ, ਸ਼ਾਇਦ ਨਾ ਮੇਰਾ ਟਾਈਮ ਲੱਗਿਆ ਹੋਵੇ ਬੁਲਾਉਣ ਦਾ ਜਾਂ ਗੱਲ ਕਰਨ ਦਾ, ਉਹਦੇ ਲਈ ਮੈਂ ਮਾਫੀ ਚਾਹੁੰਦਾ।
ਅੱਜ ਬਾਪੂ ਗਏ ਨੂੰ 12 ਦਿਨ ਹੋ ਗਏ ਆ। ਰੋਂਦੇ ਰੋਂਦੇ ਬਾਪੂ ਨੂੰ ਵੀ ਤੋਰ ਦਿੱਤਾ। ਸਮਾਂ ਬਹੁਤ ਸ਼ਕਤੀਵਾਨ ਕਹਿ ਸਕਦੇ ਹਾਂ ਆਪਾਂ ਕਿ ਜਿਹੜਾ ਰੁਕਦਾ ਨਹੀਂ, ਭੱਜਿਆ ਜਾਂਦਾ। ਪਤਾ ਹੀ ਨਹੀਂ ਲੱਗਾ, ਯਕੀਨ ਹੀ ਨਹੀਂ ਹੁੰਦਾ ਕਿ ਸਾਡੇ ਨਾਲ ਇਹ ਕੁਛ ਹੋ ਗਿਆ, ਕਿ ਬਾਪੂ ਮੇਰਾ ਉੱਥੇ ਚਲਿਆ ਗਿਆ ਜਿੱਥੋਂ ਕਦੇ ਉਹਨੇ ਮੁੜ ਕੇ ਨਹੀਂ ਆਉਣਾ। ਕੁਛ ਸਮਝ ਨਹੀਂ ਆਉਂਦਾ ਕਿ ਕਦੇ ਸੁਪਨੇ 'ਚ ਵੀ ਸੋਚਿਆ ਨਹੀਂ ਸੀ ਕਿ ਕਦੇ ਆਪਣੇ 'ਤੇ ਵੀ ਇਹ ਟਾਈਮ ਆਊਗਾ। ਇਹ ਤਾਂ ਕਦੇ ਦਿਮਾਗ 'ਚ ਹੀ ਸਾਡੇ ਗੱਲਾਂ ਹੀ ਹੈ ਨਹੀਂ ਸੀ ਕਿਸੇ ਪਰਿਵਾਰ ਦੇ ਮੈਂਬਰ ਦੇ।
ਬਾਪੂ ਨੂੰ ਦਾਗ ਦੇਣ ਤੋਂ ਬਾਅਦ ਸਭ ਚਲੇ ਗਏ, ਬਟ ਤੁਸੀਂ ਦੇਖਿਓ ਮੈਂ ਫਿਰ ਵੀ ਉੱਥੇ ਸੀ ਕਿ ਬਾਪੂ ਨੂੰ ਇਹ ਨਾ ਲੱਗੇ ਕਿ ਮੈਂ ਇਕੱਲੇ ਨੂੰ ਛੱਡ ਕੇ ਸਾਰੇ ਹੀ ਉੱਠ ਗਏ ਆ। ਅਤੇ ਉਹਦਾ ਪੁੱਤ ਉੱਥੇ ਸੀ ਐਂਡ ਤੱਕ। ਦੱਸ ਨਹੀਂ ਸਕਦੇ ਜਿੱਡਾ ਵੱਡਾ ਘਾਟਾ ਪੈ ਗਿਆ। ਮੈਂ 6-7 ਗੇੜੇ ਮਾਰੇ ਨੇ ਉੱਥੇ। ਤੁਸੀਂ ਦੇਖ ਲਓ, ਸਭ ਸਨਾਟਾ ਛਾਇਆ ਹੋਇਆ, ਕੁਛ ਨਹੀਂ ਹੈਗਾ ਇੱਥੇ, ਕੋਈ ਨਹੀਂ ਹੈਗਾ, ਸਭ ਚਲੇ ਗਏ ਨੇ। ਬਟ ਉੱਥੇ ਸੀਗਾ ਤਾਂ ਮੈਂ ਦੇਖ ਰਿਹਾ ਸੀ ਇੱਕ ਉਮੀਦ ਲੈ ਕੇ ਵੀ ਕੱਲ੍ਹ ਕੀ ਬਣਨਾ ਆਪਣਾ, ਕੀ ਹੋਣਾ ਆਪਣੇ ਨਾਲ, ਕਿੱਥੇ ਚਲੇ ਜਾਂਦੇ ਨੇ ਹੈ ਨਾ, ਜਿੱਥੋਂ ਮੁੜ ਕੇ ਨਹੀਂ ਆਉਂਦੇ। ਜਿਹੜਾ ਇੱਕ ਦਿਨ ਵੀ ਘਰੋਂ ਬਾਹਰ ਨਹੀਂ ਰਹਿੰਦਾ ਸੀ ਅਤੇ ਅੱਜ 12 ਦਿਨ ਹੋ ਗਏ ਨੇ, ਕਿਵੇਂ ਜੀਅ ਲਾਉਂਦਾ ਹੋਊਗਾ ਉਹ। ਜੇ ਸੋਚਦੇ ਹਾਂ ਤਾਂ ਸਮਝੋਂ ਬਾਹਰ ਹੋ ਜਾਂਦਾ ਸਭ ਕੁਛ। ਇੱਕ ਦਿਨ ਵੀ ਘਰੋਂ ਬਾਹਰ ਨਾ ਰਹਿਣ ਵਾਲਾ ਅੱਜ 12 ਦਿਨ ਹੋ ਗਏ ਆ, ਪਤਾ ਹੀ ਨਹੀਂ ਕਿੱਥੇ ਚਲੇ ਜਾਂਦੇ ਨੇ। ਲਫ਼ਜ਼ ਨਹੀਂ ਹੈ, ਕੁਛ ਨਹੀਂ ਪੱਲੇ ਆਉਂਦਾ। ਨੈਕਸਟ ਡੇ ਜਦੋਂ ਫੁੱਲ ਚੁੱਕੇ ਬਾਪੂ ਦੇ, ਤਾਂ ਸੱਚ ਜਾਣਿਓ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਫੁੱਲ ਚੁੱਕੇ ਸੀ। ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕਿ ਫੁੱਲ ਕਿੱਦਾਂ ਚੱਕੀਦੇ ਆ। ਮੈਂ ਦੇਖ ਰਿਹਾ ਬਾਪੂ ਨੂੰ, ਬਾਪੂ ਦੇ ਕਕਾਰ, ਬਾਪੂ ਦਾ ਕੜਾ, ਬਾਪੂ ਦੀ ਕਿਰਪਾਨ, ਅਤੇ ਸਾਰੇ ਭਾਵੁਕ ਨੇ। ਮੇਰੀ ਮਾਂ ਵੀ ਲੱਗੀ ਹੋਈ ਆ ਰਾਖ ਫਰੋਲਣ, ਮੇਰੀਆਂ ਭੈਣਾਂ ਲੱਗੀਆਂ ਹੋਈਆਂ ਨੇ ਰਾਖ ਫਰੋਲਣ। ਸਭ ਸਾਕ ਸੰਬੰਧੀ ਆ ਗਏ ਨੇ। ਉਦੋਂ ਮੈਂ ਇਹ ਸੋਚ ਰਿਹਾ ਸੀਗਾ ਕਿ ਬਸ ਹੁਣ ਮੇਰੇ ਕੋਲ ਇਹ ਵੀ ਨਹੀਂ ਰਹਿਣੀ, ਰਾਖ ਵੀ ਨਹੀਂ ਰਹਿਣੀ ਹੁਣ ਮੇਰੇ ਕੋਲ। ਫਿਰ ਉਦੋਂ ਦਿਮਾਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਮੈਂ ਘੱਟੋ ਘੱਟ ਰਾਖ ਤਾਂ ਬਾਪੂ ਦੀ ਕੋਲੇ ਰੱਖ ਸਕਦਾ ਨਾ। ਸੋ ਉਦੋਂ ਮੈਂ ਆਪਦੇ ਆਪ ਨਾਲ, ਆਪਦੇ ਪਰਿਵਾਰ ਨਾਲ ਫਿਰ ਮੈਂ ਰਾਏ ਕੀਤੀ ਘਰ ਆ ਕੇ ਕਿ ਮੈਂ ਬਾਪੂ ਦੀਆਂ ਅਸਥੀਆਂ ਕੋਲੇ ਰੱਖਣੀਆਂ ਨੇ, ਆਪਾਂ ਬੂਟੇ ਲਾ ਲੈਣੇ ਮਗਰਲੇ ਪਾਸੇ ਸਾਰੇ ਜਾਣੇ, ਵੀ ਆਪਾਂ ਇੱਥੇ ਘਰੇ ਆਪਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰਾਂਗੇ ਅਤੇ ਕੁਛ ਤਾਂ ਆਪਣੇ ਕੋਲੇ ਬਚੇ ਨਾ, ਹੈ ਨਾ, ਜੋ ਕਰ ਸਕਦੇ ਜਿੰਨੀ ਕੁ ਮੇਰੀ ਸੋਚ ਨੇ ਕੰਮ ਕੀਤਾ। ਮੈਂ ਫੈਸਲਾ ਲਿਆ ਕਿ ਘਰ ਦੇ ਬੈਕ ਸਾਈਡ ਬੂਟੇ ਲਾਵਾਂਗੇ। ਤੁਸੀਂ ਦੇਖ ਲਓ ਕਿ ਕਿੱਦਾਂ ਦਾ ਮਾਹੌਲ ਹੁੰਦਾ ਅਤੇ ਕਿੱਦਾਂ ਦਾ ਮੇਰੀ ਮਾਂ 'ਤੇ ਬੀਤ ਰਹੀ ਆ, ਕਿੱਦਾਂ ਮੇਰੇ 'ਤੇ ਬੀਤ ਰਹੀ ਆ, ਕਿੱਦਾਂ ਮੇਰੇ ਸਾਕ ਸੰਬੰਧੀਆਂ 'ਤੇ ਬੀਤ ਰਹੀ ਆ। ਸੋ ਮਾਂ ਰੋਂਦੀ ਦੇਖੀ ਨਹੀਂ ਜਾਂਦੀ ਸੀ। ਬੇਸ਼ੱਕ ਕਦੇ ਮੈਂ ਦੋਨਾਂ ਨੂੰ ਤੱਤੀ ਹਵਾ ਨਹੀਂ ਲੱਗਣ ਦਿੱਤੀ ਅੱਜ ਤਾਈਂ। ਜ਼ਿੰਮੇਵਾਰੀਆਂ ਵੱਡੀਆਂ ਪੈ ਗਈਆਂ ਨੇ ਮੇਰੇ 'ਤੇ, ਅਤੇ ਪਰ ਆਪਾਂ ਚੱਕਾਂਗੇ।
ਉਹ ਚੀਜ਼ਾਂ ਤੋਂ, ਹੈ ਨਾ, ਕਿਉਂਕਿ ਜੇ ਲੋਕਾਂ ਵੱਲ ਦੇਖੀਏ ਤਾਂ ਮੇਰਾ ਦੁੱਖ ਕੁਛ ਵੀ ਨਹੀਂ ਹੈਗਾ। ਦੁਨੀਆ ਦੁਖੀ ਤੋਂ ਦੁਖੀ ਪਈ ਆ। ਦੁਨੀਆ ਕੋਲੇ ਜਿਉਣ ਦੀ ਵਜ੍ਹਾ ਹੀ ਹੈ ਨਹੀਂ ਕਿਸੇ ਕੋਲੇ। ਕਈ ਇੱਦਾਂ ਦੇ ਪਰਿਵਾਰ ਹੈਗੇ ਨੇ ਕਿ ਜਿਉਣਾ ਕਿਸ ਆਸਰੇ ਆ, ਇਕੱਲੇ ਇਕੱਲੇ ਰਹਿ ਗਏ ਨੇ, ਇਕੱਲੀਆਂ ਇਕੱਲੀਆਂ ਮਾਵਾਂ ਰਹਿ ਗਈਆਂ ਨੇ, ਸਾਰਾ ਸਾਰਾ ਪਰਿਵਾਰ ਚਲਿਆ ਗਿਆ। ਕਣਕ ਵੀ ਵੱਢੀ ਗਈ, ਬਟ ਜਿਹਨੇ ਕਣਕ ਨਾਲ ਵਜਾਈ ਸੀ ਉਹ ਵੱਢਣ ਵਾਲਾ ਨਾਲ ਨਹੀਂ ਸੀ। ਬਾਪੂ ਨੇ ਨਾਲ ਕਣਕ ਵਜਾਈ ਸੀ, ਪਰ ਵੱਢਣ ਵੇਲੇ ਬਾਪੂ ਨਹੀਂ ਸੀ। ਕਣਕ ਵੀ ਬੜੀ ਸੋਹਣੀ ਹੋਈ, ਬਹੁਤ ਸੋਹਣਾ ਝਾੜ ਨਿਕਲਿਆ, ਬੜੇ ਮੋਟੇ ਮੋਟੇ ਦਾਣੇ ਹੋਏ ਕਣਕ ਦੇ ਵੀ, ਕਿਉਂਕਿ ਘਰ ਦੇ ਬੈਕ ਸਾਈਡ ਜਿਹੜੀ ਕਣਕ, ਬਾਕੀ ਵਾਹਣ ਆਪਾਂ ਠੇਕੇ ਦਿੱਤਾ ਹੋਇਆ, ਘਰ ਦੇ ਬੈਕ ਸਾਈਡ ਆਪਾਂ ਥੋੜ੍ਹਾ ਜਿਹਾ ਵਾਹਣ ਆਪਣਾ ਇੱਥੇ ਨਾਲ ਲੱਗਦਾ ਘਰ ਦੇ, ਇਹ ਆਪਾਂ ਐਤਕੀ ਪਹਿਲੀ ਵਾਰ ਕਣਕ ਬੀਜੀ ਸੀ। ਅਤੇ ਬਾਪੂ ਛਿੱਟੇ ਫਰੋਲ ਫਰੋਲ ਵੇਖਦਾ ਹੁੰਦਾ ਸੀ, ਕਹਿੰਦਾ ਦਾਣੇ ਬਹੁਤ ਮੋਟੇ ਆ। ਬਾਅਦ ਟਰਾਲੀ 'ਚ ਜਦੋਂ ਦਾਣੇ ਪਏ ਉਦੋਂ ਨੂੰ ਉਹ ਹੈ ਨਹੀਂ ਸੀ। ਬਾਪੂ ਦੇ ਜਾਣ ਤੋਂ ਬਾਅਦ ਕਣਕ ਵੀ ਵੱਢੀ ਗਈ ਅਤੇ ਤੂੜੀ ਵੀ ਬਣਨ ਲੱਗ ਗਈ। ਮੈਨੂੰ ਇਹ ਆ ਕਿ ਬਾਪੂ ਇਹ ਨਾ ਕਹਿੰਦਾ ਹੋਵੇ ਕਿਤੇ ਵੀ ਤੂੰ ਲੇਟ ਹੋਈ ਜਾਂਦਾ, ਤੂੜੀ ਬਣਾ ਲਾ, ਹੈ ਨਾ, ਕਿਉਂਕਿ ਇੱਥੇ ਆਪਾਂ ਅਕਸਰ ਪੱਠੇ ਬੀਜਦੇ ਹੁੰਦੇ, ਹੁਣ ਪੱਠਿਆਂ ਦਾ ਟਾਈਮ ਆ। ਅਤੇ ਕਦੇ ਵੀ ਇਸ ਵਾਹਣ ਨੂੰ ਅੱਗ ਨਹੀਂ ਲਾਈ ਗਈ। ਹਮੇਸ਼ਾ ਆਪਾਂ ਇਹਦੇ 'ਤੇ ਘਰ ਦੀ ਰੂੜੀ ਸਾਹਮਣੇ ਜਿਹੜੀ ਹੈਗੀ ਉੱਦਾਂ ਹੀ ਖਿਲਾਰਦੇ ਹੁੰਦੇ ਹਾਂ। ਅਤੇ ਇੱਥੇ ਸਰ੍ਹੋਂ ਬੀਜਦੇ ਹੁੰਦੇ, ਕਣਕ ਪਹਿਲੀ ਵਾਰੀ ਬੀਜੀ ਆ। ਸੋ ਵਾਹਣ ਦੇ ਵਿੱਚ ਇੰਨੇ ਕੁ ਜ਼ਿਆਦਾ ਗੰਡੋਏ ਆ ਆਪਣੇ ਵਿੱਚ, ਕਿਉਂ ਕਦੇ ਅੱਗ ਨਹੀਂ ਲੱਗੀ। ਦੇਸੀ ਖਾਦ ਇਹਦੇ 'ਚ ਪੈਂਦੀ ਆ ਅਤੇ ਬਿਨਾਂ ਰੇਹ ਤੋਂ ਸਪਰੇਅ ਤੋਂ ਬਿਨਾਂ ਜਿਹੜੀ ਕਣਕ ਸੀਗੀ ਇਹ ਜਿਹੜੀ ਆਪਾਂ ਵੱਢੀ ਆ ਅਤੇ ਤੂੜੀ ਮਿੱਤਰੋ ਬਣ ਗਈ ਆ। ਅਤੇ ਵੀ ਰਗੜ ਕੇ ਤੂੜੀ ਬਣ ਜੇ, ਕਿਉਂਕਿ ਆਪਾਂ ਇਹਨੂੰ ਅੱਗ ਫੇਰ ਨਹੀਂ ਲਾਉਣੀ, ਵੀ ਇੱਦਾਂ ਹੀ ਇਹਨੂੰ ਵਾਹਵਾਂਗੇ। ਉਸ ਤੋਂ ਬਾਅਦ ਕੰਪਿਊਟਰ ਕੈਲ ਲਵਾਉਣਾ ਅਤੇ ਕੰਪਿਊਟਰ ਕੈਲ ਲਾ ਕੇ ਫਿਰ ਆਪਾਂ ਇੱਥੇ ਆਪਦੇ ਹਰੇ ਵਾਈ ਜੇ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ ਪੱਠੇ ਵਗੈਰਾ ਬੀਜਣੇ ਨੇ, ਜੋ ਆਪਣੇ ਮਵੇਸ਼ੀਆਂ ਵਾਸਤੇ ਹੈ ਨਾ, ਜਿਹੜੇ ਆਪਾਂ ਧਾਰਾਂ ਚੋਣੇ ਜਿਨ੍ਹਾਂ ਦੀਆਂ ਉਹਨਾਂ ਵਾਸਤੇ। ਅਤੇ ਤੂੜੀ ਘਰੇ ਵੀ ਆ ਗਈ ਆ ਅਤੇ ਤੂੜੀ ਬਣ ਗਈ ਅਤੇ ਤੂੜੀ ਆਪਾਂ ਅੰਦਰ ਪਾ ਰਹੇ ਹਾਂ। ਸੋ ਕੁਛ ਵੀ ਰੁਕਦਾ ਨਹੀਂ ਇੱਥੇ, ਸਭ ਕੁਛ ਇੱਦਾਂ ਹੀ ਚੱਲੀ ਜਾਂਦਾ, ਦੁਨੀਆਂਦਾਰੀ ਇੱਦਾਂ ਹੀ ਚੱਲੀ ਜਾਂਦੀ ਆ। ਉੱਦਾਂ ਹੀ ਵਿਸਾਖੀਆਂ, ਮੇਲੇ, ਰੌਣਕ ਮੇਲੇ ਸਭ ਚੱਲੀ ਜਾਂਦੇ ਨੇ, ਵਿਆਹ ਸ਼ਾਦੀਆਂ, ਬਟ ਜੋ ਚਲੇ ਗਏ ਉਹ ਕਦੇ ਨਹੀਂ ਮੁੜਦੇ।